ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਆ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਡੇਰਾ ਬਾਬਾ ਨਾਨਕ। ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਂਦੇ। ਸ਼ੰਭੂ, ਕੈਮਰਾ ਘੁਮਾ ਦੇ ਕਰੀ, ਪਰ ਅੱਤ ਦੇ ਪੀਸ ਕੱਢ ਕੇ ਲੈ ਕੇ ਆਂਦੇ ਬਾਈ ਉਹਨਾਂ ਤੇ। ਆਓ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਜੀ।
ਮਹਾਰਾਜ
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ, ਅੱਜ ਵੀਰ ਦਾ ਨਾ ਜਨਮ ਦਿਨ ਆ ਤੇ ਬਾਬਾ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ੇ। ਤੇਰੀ ਚੜ੍ਹਦੀ ਕਲਾ ਤੇ ਸਾਡੀ ਵੀ ਚੜ੍ਹਦੀ ਕਲਾ, ਹਨਾ? ਮਹਾਰਾਜ ਕਿਰਪਾ ਕਰੇ, ਹੈਂ।
ਬਸ ਜੀ, ਬਸ।
ਹੋਰ ਸੁਣਾਓ, ਪਰਿਵਾਰ?
ਮੇਰਾ
ਤੇ ਪਾਰਟੀ ਪੂਰਟੀ ਫਿਰ ਕਦੋਂ ਦੇਣੀ ਆ?
ਪਾਰਟੀ ਜਦੋਂ ਮਰਜ਼ੀ ਕਹੋ।
ਹੈਂ, ਆਈਏ ਸਵੇਰੇ?
ਆ ਜਾਓ, ਚੱਕਰ ਹੀ ਕੋਈ ਨਹੀਂ।
ਅਸੀਂ ਤੇ ਤੈਨੂੰ ਰੋਜ਼ ਦਿੰਦੇ ਆ।
ਮੈਂ ਨਾ ਆ ਜਾਓ, ਕੋਈ ਗੱਲ ਹੀ ਕੋਈ ਨਹੀਂ, ਆਓ।
ਆਉਂਦੇ ਆ ਸਾਰੇ ਕਾਲੂ ਕੂਲੂ ਨਾਲ ਇਕੱਠੇ ਹੋ ਕੇ।
ਸਾਰੇ ਆ ਜਾਓ, ਕੋਈ ਪਾਰਟੀ ਵੱਲੋਂ ਨਹੀਂ ਬਸਦੇ।
ਇਕੱਠੇ ਹੋ ਕੇ ਆਉਂਦੇ ਆ।
ਹੈਂ? ਪਾਰਟੀ ਤਾਂ ਤੁਸੀਂ ਵੇਖਿਆ ਸਾਡਾ ਜੁਗਾੜ ਕਿੱਡਾ, ਉਹ ਪਾਰਟੀ ਤੋਂ ਹੀ ਆ।
ਆਹ, ਇਹ ਤੇ ਗੱਲ ਹੈ।
ਹਾਂ, ਸਾਰਾ ਕੁਝ ਰੱਖਿਆ ਉੱਥੇ।
ਨਹੀਂ, ਆਪਾਂ ਵੈਸ਼ਨੋ ਬੰਦੇ, ਸਾਰਾ ਕੁਝ ਨਾ ਆਪਾਂ।
ਵੇਖ, ਮੇਰੀ ਸੁਣੋ, ਦੂਜਾ ਉਹਦਾ ਕੰਮ ਕਰ ਦਿੰਦੇ ਆ ਨਾ। ਹਾਂ। ਸੋਡਾ ਅਸੀਂ ਪੀਂਦੇ ਨਹੀਂ, ਹਨਾ? ਦੂਜਾ ਬਾਕੀ ਜਿਹੜਾ ਤੁਸੀਂ ਹੈਗਾ ਉਹ ਅਸੀਂ ਖਾ ਪੀ ਲੈਂਦੇ ਆ।
ਚੱਲ, ਪਾਰਟੀ ਬੁੱਕ
ਤੇ ਜੇ ਤੁਸੀਂ ਉਹ ਵੀ ਕਹੋਗੇ, ਉਹ ਵੀ ਕੋਈ ਵੱਡੀ ਗੱਲ ਨਹੀਂ।
ਨਹੀਂ, ਮੈਂ ਪਾਰਟੀ ਬੁੱਕ ਹੀ ਤੇਰੇ ਵੱਲ। ਕਿਉਂ ਸ਼ੰਭੂ?
ਐ ਗੱਲ ਹੀ ਕੋਈ ਨਹੀਂ।
ਆਪਾਂ ਆ ਜਾਣਾ ਵੀਡੀਓ ਵਾਲਿਆਂ ਸਾਰਿਆਂ ਇਕੱਠੇ ਹੋ ਕੇ, ਸਰਪੰਚ ਮੈਂਬਰ ਜਿਹੜੇ ਸਾਰੇ ਹੀ ਬਣੇ ਆ।
ਜਿਹੜੇ ਵੀ ਹੈਗੇ ਆ, ਸਰਪੰਚ, ਲੰਬੜਦਾਰ ਜਿਹੜੇ ਵੀ ਹੈਗੇ, ਕੋਈ ਨਹੀਂ, ਆਣ ਦੇ, ਕੋਈ ਨਹੀਂ, ਕੋਈ ਚੱਕਰ।
ਹੋਰ ਸੁਣਾਓ?
ਸਭ ਵਧੀਆ।
ਮਾਲ ਵੀਰੇ, ਸਾਰੀ ਵੀਡੀਓ ਵੇਖਿਓ ਮੇਰੇ ਭੈਣ ਭਰਾ ਵੀ ਮਈਆਂ ਛੇ ਨੇ ਤੇ ਛੇ ਟੌਪ ਦੇ ਪੀਸ ਆ। ਉਧਰ ਵੇਖ ਸ਼ੰਭੂ, ਵੇਖ ਭੋਡੀ ਮੈਂਹ ਲਿਆਂਦੀ।
ਉਧਰ ਹੀ ਲੱਗੀ ਫਿਰ।
ਨਹੀਂ, ਇਧਰੋਂ ਹੀ ਬਣਾ ਲੈਨੇ, ਚੱਲ ਕੋਈ ਗੱਲ ਨਹੀਂ, ਸਾਰੀਆਂ ਬਣਾ ਲੈ। ਆ ਸੰਦੀਪ ਵੀਰੇ ਪਲੂਣ ਕੱਟੀ ਆ।
ਪਹਿਲਾ ਸੂਆ।
ਸ਼ੰਭੂ, ਕੈਮਰਾ ਮਾਰ ਦੇ। ਆ ਨਾੜੂ ਆ ਜੇ, ਤੀਜਾ ਦਿਨ ਸੂਈ ਨੂੰ ਹੋਇਆ, 8-9 ਕਿਲੋ ਬੌਲਾ ਆ ਝੋਟੀ ਥੱਲੇ। ਤੇ ਸ਼ੌਕੀਨੀ ਵੇਖ ਲਾ ਝੋਟੀ ਦੀ।
ਲੋ ਜੀ, 8-9 ਕਿਲੋ ਬੌਲਾ ਹੀ ਆ।
ਹਾਂ ਤੇ ਝੋਟੀ ਵੇਖੋ। 13-14 ਕਿਲੋ ਬੌਲਾ ਨਹੀਂ ਕਹਿ ਦੇਣਾ, ਮੂੰਹੋਂ ਚਾਰ ਦੰਦ ਆ। ਤੇ ਸੋਹਣੀ ਝੋਟੀ ਵੇਖ ਲਾ, ਥਣ ਥੁਣ ਵੇਖ ਲੱਗਾ। ਝੋਟੀ 11-12 ਕਿਲੋ ਦੁੱਧ, 12 ਕਿਲੋ ਦੁੱਧ ਚਵਾਈ ਜਾਊਗੀ। ਮੈਂ 15-16 ਕਿਲੋ ਨਹੀਂ ਕਹਿੰਦਾ, ਪਰ ਝੋਟੀ ਵੇਖ ਲਾ ਸੰਦੀਪ ਵੀਰ ਸਿੰਗ।
ਠੀਕ ਆ।
ਉਂਗਲ ਨਹੀਂ ਲੰਘਦੀ। ਵੇਖ ਸ਼ੰਭੂ, ਥਣ ਥੁਣ ਵਿਖਾ ਦੇ ਕਰਾਂ ਚੰਗੀ ਤਰ੍ਹਾਂ।
ਇਹ ਠੀਕ ਹੈ ਜੀ, ਨਸਲ ਵਾਲੀ ਝੋਟੀ ਸੀ।
ਹਾਂ ਸੰਦੀਪ ਵੀਰੇ, ਟੌਪ ਦਾ ਪੀਸ ਆ।
ਕੱਟੀ ਕੱਟੀ ਆ?
ਹਾਂ, ਕੱਟੀ ਮਗਰ।
ਚਲੋ ਹਾਂਜੀ ਸ਼ੇਰਾ ਜੀ, ਬੋਲੋ।
ਚਵਾਈ ਚੂਈ ਸੰਦੀਪ ਵੀਰੇ ਇੱਕ ਨੰਬਰ ਦੀ ਆ, ਦੇ ਦਈਏ ਸਵਾ ਦੀ ਝੋਟੀ?
ਜਾਇਜ਼ ਹੀ ਕੰਮ।
ਸੰਦੀਪ ਵੀਰੇ, ਜਿਹੜਾ ਜਿਹ ਚੋਂ 500 ਰੁਪਈਆ ਛੋਟ ਹੋਣੀ ਹੈ ਨਾ, 1.15 ਦੀ ਹਾਂ ਨਾ ਕੱਟੀ ਹੋਣੀ ਆ।
ਚਲੋ ਠੀਕ।
ਸੰਦੀਪ ਵੀਰੇ, ਆ ਝੋਟੀ ਨਾ 25 ਦਿਨ ਲਊਗੀ, 20 ਦਿਨ ਤੇ 10 ਮਹੀਨੇ ਪੂਰੇ ਹੋਣ ਚ ਆ, ਪੰਜ ਉੱਤੇ ਰਹਿ ਜਾਊਗੀ। ਜੇ ਮਹੀਨੇ ਤੋਂ ਅੰਦਰ ਨਾ ਸੂਵੇ ਤਾਂ ਆਪਣੀ ਗਰੰਟੀ ਆ।
ਠੀਕ ਆ।
ਨਵਾਬ ਦੀ ਆ ਇਹ, ਜਿੱਥੋਂ ਲਈ ਨਾ ਆਪਾਂ, ਲਾਗੋਂ ਬੰਨਿਓਂ ਲਈ ਆ। ਹਾਂਜੀ। ਨਵਾਬ ਦੀ ਕੱਟੀ ਆ, 25 ਮਹੀਨੇ ਤੋਂ ਅੰਦਰ ਅੰਦਰ ਸੂਗੀ ਤੇ ਵੇਖ ਲਾ, ਵਜਨ ਵੇਖ ਲਾ ਤੇ ਚੌਗੀ ਆ ਮੂੰਹੋਂ ਇਹ ਵੀ।
ਲੋ ਜੀ, ਚਾਰ ਦੰਦ।
ਹਾਂ, ਵੇਖ ਲਾ ਪਲੀ ਪੁਲੀ ਸੰਦੀਪ ਵੀਰ ਕਿੰਨੀ ਆ।
ਕੁਆਲਿਟੀ ਨਸਲ ਆ ਪੂਰੀ ਝੋਟੀ ਦੀ।
ਮਹੀਨੇ ਤੋਂ ਅੰਦਰ ਸੂਗੀ।
ਅੱਛਾ।
ਤੇ ਮੁੱਲ ਵੀ ਆਪਾਂ ਬਿਲਕੁਲ ਜਾਇਜ਼ ਕਰ ਦੇਣਾ।
ਹਾਂ, ਹਾਂ, ਹਾਂ।
ਹਾਂ, ਵੇਖ ਲਾ ਕਿੰਨੀ ਪਲੀ ਜੁੜੀ ਆ।
ਹਾਂਜੀ ਫਿਰ।
ਸੰਦੀਪ ਵੀਰ, ਝੋਟੀ ਦੇ ਵੀ ਓਨੇ ਦੀ ਆ, ਪਰ ਅੱਜ ਹਾਂ ਨਾ ਝੋਟੀ ਸਿਰਫ 80,000 ਦੀ ਦੇਣੀ ਆ।
ਨਹੀਂ, ਠੀਕ ਆ।
ਵੇਖ ਲਾ ਸੰਦੀਪ ਵੀਰ, ਜਾਇਜ਼ ਆ ਮੁੱਲ ਕਿ ਨਹੀਂ? ਬਿਲਕੁਲ।
ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਆ। ਜੇ 5-7 ਹਜ਼ਾਰ ਖਾ ਜੂ ਮਹੀਨੇ ਤੇ ਝੋਟੀ ਕਿੰਨੇ ਦੀ ਆ? ਸੰਦੀਪ ਵੀਰੇ, ਆ ਮਈਂ ਆ ਨਾ, ਤੀਜੇ ਦਿਨ ਦੀ ਸੂਈ ਝੋਟੀ ਆ, ਹੀ ਕੱਟੀ ਕਿੱਲੇ ਨਾੜੂ ਤੇ।
ਵੇਖ ਥਣ ਥੁਣ ਵਿਖਾ ਕਿਤੇ ਲੱਗਾ ਝੋਟੀ ਨੂੰ। ਸੰਦੀਪ ਵੀਰੇ, 12 ਹੋ ਜੇ, 13 ਹੋ ਜੇ, ਇਹ ਮਹੀਂ ਥੱਲੇ ਬੌਲਾ ਆ। ਮੈਂ ਵੀ ਨਹੀਂ ਕਹਿੰਦਾ ਦੂਜੇ ਤੀਜੇ ਦਿਨ ਦੀ ਦਿੰਦੀ, ਪਰ ਇਹਦੇ ਥੱਲੇ ਹੈਗਾ ਸੰਦੀਪ ਵੀਰੇ, ਜਿਹੜਾ ਮਰਜ਼ੀ 15-16 ਕਿਲੋ ਦੀ ਗਰੰਟੀ ਨਾਲ ਮਹੀਂ ਲੈ ਜੇ। ਜੇ ਮੈਨੂੰ ਕੋਈ 10,000 ਸਾਈ ਪਾ ਦੂ, 5000 ਸਾਈ ਪਾ ਦੂ, ਮੈਂ ਪੰਜਾਂ ਚੌਂ ਦਿਨਾਂ ਨੂੰ 15 ਕਿਲੋ ਦੁੱਧ ਚਵਾ ਕੇ ਦੇ ਦੂੰ ਮਹੀਂ ਥੱਲੇ ਸੰਦੀਪ ਵੀਰੇ। ਤੇ ਚਵਾ ਲੱਗਾ ਕਿਤੇ ਇੱਕ ਨੰਬਰ ਦਾ।
ਲਓ ਜੀ, ਵੱਡੀ ਮੈਂਹ ਪੂਰੀ।
ਹਾਂ, ਦੂਜਾ ਸੂਆ ਝੋਟੀ ਆ, ਛੇ ਦੰਦ ਆ ਮੂੰਹੋਂ।
ਛੇ ਦੰਦ, ਦੂਜਾ ਸੂਆ?
ਹਾਂ, ਦੂਜਾ ਸੂਆ ਤੇ ਕੱਦ ਕਾਠ ਵਾਲਾ ਸੰਦੀਪ
ਪੂਰੀ ਵੱਡੀ ਝੋਟੀ ਹੈ, ਚੈੱਕ ਕਰੋ ਕਰਾਂ ਜੀ। ਆਹ ਦੇਖੋ।
ਸੰਦੀਪ ਵੀਰੇ, ਹੈ ਕਿ ਨਹੀਂ ਟੌਪ ਦੀ ਮੈਂਹ?
ਮੈਂ ਨਾ ਐਂਡ ਹੈ ਜੀ, ਐਂਡ।
ਹਾਂ।
ਬਾਈ ਜੀ, ਕੀ ਹਾਲ ਆ?
ਸੰਦੀਪ ਵੀਰੇ, 15-16 ਕਿਲੋ ਦੀ ਗਰੰਟੀ ਤੇ ਮਹੀਂ ਦਵਾਂਗੇ ਸ਼ੰਭੂ।
ਹਾਂਜੀ, ਹਾਂਜੀ।
ਵੇਖ ਥਣ ਥੁਣ ਵਿਖਾ ਦੇ ਕਿਤੇ, ਵੇਖ ਮੈਂਹ।
ਹਾਂਜੀ।
ਫੁੱਲ ਕੱਦ ਕਾਠ ਆ, 100 ਚੋਂ 100 ਨੰਬਰ। ਲਾਗੇ ਆਈ ਜਾ ਕਰੋ।
100 ਤੋਂ 100 ਨੰਬਰ।
100 ਚੋਂ 100 ਨੰਬਰ ਵਾਲੀ ਸੰਦੀਪ ਵੀਰੇ।
ਵੇਖ ਥਣ ਲੱਗਾ। ਕਿਹੜਾ ਸੁੰਬਾ ਥਣ?
ਸੁੰਬਾ ਥਣ।
ਸੁੰਬਾ ਥਣ। ਇਹ ਪੁਰਾਣੇ ਵਪਾਰੀ ਥਣ ਆ ਇਹਨਾਂ ਦੇ।
ਆਹੋ।
ਆ ਲੈ ਸ਼ੰਭੂ, ਦਿਖਾ ਕਰਾਂ ਦੇ।
ਸੰਦੀਪ ਵੀਰੇ, ਚਵਾਈ ਵੀ ਲੱਗੀ ਮੈਂਹ ਨੂੰ ਕਿਤੇ। ਆਹ ਵੇਖੀਂ ਕਿਤੇ।
ਵੇਖ।
ਇੱਧਰ ਆ ਲਾਗੇ ਸ਼ੰਭੂ।
ਸ਼ੰਭੂ, ਨੇੜੇ ਆ, ਨੇੜੇ।
ਇੱਧਰ।
ਬਾਈ ਜੀ।
ਇੱਕ ਸ਼ੰਭੂ, ਪਰਨਾਲੇ ਹੀ ਲੱਗੇ ਝੋਟੀ ਨੂੰ ਵੇਖ।
ਉਹ ਕਰ, ਸਾਇਲੈਂਟ ਕਰ ਬਾਈ ਦੇ ਪਹਿਲਾਂ। ਖਿੱਚ ਫੋਟੋ ਕਰਾਂ ਦੇ। ਚਲੋ।
ਸੰਦੀਪ ਵੀਰ, 16 ਕਿਲੋ ਮਹੀਂ ਦੁੱਧ ਦਊਗੀ।
ਠੀਕ ਆ।
ਗਰੰਟੀ ਹੈ, ਫੜ ਲੈ ਫੋਨ।
ਬਿਲਕੁਲ।
ਸੰਦੀਪ ਵੀਰ, ਆ ਵੀ ਮੈਂਹ ਵਿਖਾ ਲਈਂ ਇੱਕ ਵਾਰ ਕਿਤੇ ਪਿੱਛੋਂ ਅਗਾੜੀਓਂ ਕਿਤੇ, ਵੇਖ ਮੈਂਹ ਲੰਮੀ ਵੇਖ ਤੇ ਵਜਨ ਵੇਖ ਤੇ ਮੈਂਹ ਦਾ ਪਿੱਠ ਪੁੜਾ ਵਿਖਾ ਵੇਖ। ਵੇਖ ਮੈਂਹ। ਸ਼ੰਭੂ ਵਿਖਾ। ਵੇਖ ਮੈਂਹ, ਇਹਦਾ ਵੀ ਸੰਦੀਪ ਵੀਰ ਚਵਾ ਲੱਗਾ ਮੈਂਹ ਦਾ ਕਿਤੇ, ਇੱਕ ਜਿੱਡਾ ਮੋਟਾ ਥਣ ਉਦਾਂ ਦੀ ਧਾਰ ਆ।
ਬਸ ਠੀਕ ਆ।
ਹਾਂ।
ਹਾਂਜੀ।
ਦੂਜਾ ਹੀ ਸੂਆ ਸੰਦੀਪ ਵੀਰੇ ਵੀ ਝੋਟੀ ਤੇ ਵੇਖ ਬੇਲ ਬੂਲ ਲੰਮੀ ਤੇ ਵਜਨ ਵੇਖ ਤੇ ਪਲੀ ਵੇਖ। ਸੰਦੀਪ ਵੀਰ, 14 ਕਿਲੋ ਦੁੱਧ ਆ ਇਹਦੇ ਥੱਲੇ ਹੁਣ ਹਾਜ਼ਰ।
ਕਿਲੋ ਇਸ ਟਾਈਮ ਤਿਆਰ ਹੈ।
ਹਾਂ।
ਲਓ ਜੀ,
ਵੇਖ ਮੈਂਹ।
ਵੇਖੋ ਕਰਾਂ ਦੇ।
ਪੀਸ ਸੰਦੀਪ ਵੀਰ ਤੈਨੂੰ ਦੱਸਿਆ ਸਾਰੇ ਸਿਰੇ ਦੇ ਅੱਜ।
ਹਾਂ, ਇਹ ਠੀਕ ਆ ਫਿਰ।
ਵੇਖ ਮੈਂਹ ਸੰਦੀਪ ਵੀਰ। ਵੇਖ ਸੰਦੀਪ ਵੀਰ ਮੈਂਹ।
ਆ ਜਾਓ।
ਵੇਖ।
ਨਹੀਂ, ਠੀਕ ਹੈ ਜੀ।
ਇੱਧਰ ਵਿਖਾ, ਵੇਖ ਮੈਂਹ, ਇੱਧਰ ਵੇਖ।
ਸ਼ੇਰਾ, ਬਿਲਕੁਲ ਤਾਜ਼ੀ ਹੈ ਜੀ।
ਤਾਜ਼ੀ ਸੰਦੀਪ ਵੀਰ, ਤਾਜ਼ੀ, ਇੱਧਰ ਵੇਖ।
ਕਿੰਨਾ ਦੁੱਧ ਕਰ ਜੂ ਫਿਰ ਇਹ?
ਸੰਦੀਪ ਵੀਰ, 14-15 ਕਿਲੋ ਦੁੱਧ ਥੋੜਾ ਕਿਤੇ?
ਬਹੁਤ ਹੁੰਦਾ।
ਹਾਂ, ਅੱਗੋਂ ਆਪਣੇ ਕੱਟੀ ਮਗਰ ਈ ਇਹਦੇ ਵੀ।
ਬਿਲਕੁਲ ਜੀ।
ਵੇਖ ਮੈਂਹ ਨੂੰ ਕੋਈ ਹੈ ਕਿਤੇ, ਜਿੱਥੇ ਮਰਜ਼ੀ ਬਹਿ ਕੇ ਥੱਲੇ ਬਹਿ ਜਾ ਮਹੀਂ ਦੇ। ਵੇਖ, ਆ ਵੇਖ, ਵੇਖ ਸੀਲ ਪੁਣਾ ਸ਼ੰਭੂ ਵੇਖ। ਵੇਖ ਮੈਂਹ।
ਕਿਉਂ? ਚਲੋ, ਲੈ ਚਲੋ। ਇਹਦੀ ਫਿਰ ਕੀਮਤ?
ਸੰਦੀਪ ਵੀਰ, ਤੂੰ ਹੀ ਕਰ ਦੇ, ਵੇਖ ਮੱਝ ਵੇਖ ਤੇ ਕੀਮਤ ਜਿੰਨੀ ਮਰਜ਼ੀ ਕਰ ਦੇ।
ਆਪ ਹੀ ਕਰ ਦੋ ਹੁਣ।
ਸੰਦੀਪ ਵੀਰ, ਸਵਾ ਦੀ ਦੇ ਦਾਂਗੇ 3000, 1.22 ਦੀ ਹਾਂ ਨਾ ਦਵਾਂਗੇ।
1,22,000 ਦੀ ਹਾਂ ਨਾ ਹੀ।
ਸੰਦੀਪ ਵੀਰ, ਐ ਮੈਂਹ ਦਾ ਮੁੱਲ ਕੀਤਾ ਆਪਾਂ?
ਕਿੰਨੇ ਕਿਤੇ?
ਕੀਤਾ ਕਿ ਨਹੀਂ ਸ਼ੰਭੂ? ਹੈਂ?
ਕਿੰਨਾ ਸੀ?
ਇਹ ਸੰਦੀਪ ਵੀਰ, ਹਾਂ ਨਾ 1.30 ਦੀ ਝੋਟੀ ਦੇਣੀ ਆ।
1 ਲੱਖ 30
ਜਿਹਦੇ ਵਿੱਚੋਂ 500 ਰੁਪਿਆ ਛੋਟ ਹੋਣੀ ਆ। ਦੁੱਧ ਜੇ ਮੇਰੀ 15-16 ਕਿਲੋ ਮੈਂਹ ਨਾ ਦਵੇ ਤੇ ਫੇਰ ਮੈਂ ਉਲਾਮੇ ਦਾ ਹੱਕਦਾਰ ਹਾਂ।
1,30,000 ਦੀ।
15-16 ਕਿਲੋ ਵੱਡੀ ਝੋਟੀ, ਬਿਲਕੁਲ ਮੁੱਲ ਜਾਇਜ਼ ਆ।
ਚਲੋ, ਚਲੋ, ਠੀਕ।
ਸੰਦੀਪ ਵਿਖਾ ਮੈਂਹ ਕਰਾਂ।
ਲਓ ਜੀ, ਭੋਡੀ ਮੈਂਹ।
ਕਹਿੰਦੇ ਨਾ ਗਿੱਠ ਗਿੱਠ ਦੇ ਥਣ ਤੇ ਗਿੱਠਾ ਮਾਰਦੇ ਸੰਦੀਪ ਵੀਰ ਭਾਵੇਂ।
ਮੈਂ ਨਾ ਵਾਕਈ ਗਿੱਠਾ ਮਾਰਨ ਵਾਲਾ ਕੰਮ ਹੀ ਬਣਿਆ। ਲੈ ਲੈ, ਹਾਂ, ਠੀਕ ਆ।
ਸੰਦੀਪ ਵੀਰ, ਚਾਰੇ ਥਣ ਵੇ, ਆਹ ਹੀ ਪੀੜ੍ਹੀ ਦੇ ਪਾਵਿਆਂ ਵਾਲੇ ਥਣ।
ਕਹਿ ਦਈਦੇ ਆ ਵੇ।
ਤੋਰੋ ਕਰਾਂ ਮਾੜਾ ਮੈਂਹ ਨੂੰ ਤੋਰੋ।
ਸੰਦੀਪ ਵੀਰ, ਮਗਰ ਕੱਟੀ ਓ। ਇਹਦੀ ਮੈਂ ਸਟੋਰੀ ਦੱਸਦਾ। ਸੰਦੀਪ ਵੀਰ, ਜਿੱਦਾਂ ਆਪਾਂ ਨਹੀਂ ਕਿ ਵੀਡੀਓ 'ਚ ਚੰਗੀ ਮੈਂਹ ਜੇ 10,000 ਦੀ ਕੱਟੀ, ਸੰਦੀਪ ਵੀਰ ਉਹਨੇ 10,000 ਦੀ ਕੱਟੀ ਰੱਖ ਲਈ ਸੀ ਮਗਰ। ਅੱਛਾ। ਮੈਂ ਕਿਹਾ ਮਹੀਂ ਘਰ ਲਾ ਲਾਂਗਾ, ਮਹੀਂ ਨੇ ਜੀ ਨਹੀਂ ਲਾਇਆ। 15 ਕਿਲੋ ਕੰਡੇ ਤੇ ਦੋ ਰੱਖ ਕੇ ਦੋ ਟਾਈਮ ਦੁੱਧ, 3 ਦਿਨ ਮਹੀਂ ਨੇ ਜੀ ਨਹੀਂ ਲਾਇਆ, ਕੱਲ੍ਹ ਕੱਟੀ ਫੇਰ ਲਿਆਂਦੀ।
ਹੁਣ ਕਿੰਨਾ ਦੁੱਧ?
ਹੁਣ ਆਪਾਂ 12-13 ਕਿਲੋਆਂ ਤੇ ਦੇਣੀ ਆ।
ਚਲੋ।
ਕਿਉਂਕਿ ਅੱਜ ਜਿੰਨਾ ਦੁੱਧ ਆ, ਓਨਾ ਦੱਸਣਾ ਆਪਾਂ। ਅੱਜ ਤੋਂ ਪੰਜਵੇਂ ਚੌਥੇ ਦਿਨ ਨੂੰ ਫੇਰ ਮਹੀਂ 15 ਕਿਲੋ ਹੀ, 20-22 ਦਿਨ ਦੀ ਮਹੀਂ ਸੂਈ ਆ।
ਜੈਡ ਬਲੈਕ ਹੈਗੀ ਕੱਟੀ।
ਪਰ ਮੈਂਹ ਵੇਖ ਲਾ ਕਿਤੇ, ਨਸਲ ਵੇਖ ਲਾ ਮੈਂਹ ਦੀ।
ਇਹ ਵੀ ਚੈੱਕ ਕਰੋ।
ਸੰਦੀਪ ਵੀਰ, ਆਪਾਂ ਉਹ ਗੱਲ ਦੀ ਸਹੁੰ ਨਹੀਂ ਖਾਣੀ ਵੀ ਆਹ ਆਪਾਂ ਕੋਈ ਹਰਿਆਣੇ ਦੀ ਸਾਬਤ ਕਰਦੇ, ਇਹ ਗੱਲ ਗਲਤ ਹੁੰਦੀ ਆ। ਮੁੱਲ ਪੈਣਾ ਮੈਂਹ ਦਾ।
ਕੱਟ ਵਾਲਾ ਲੇਵਾ ਨਾਲੇ।
ਹਾਂ, ਵੇਖ ਸੰਦੀਪ ਵੀਰ ਮੈਂਹ।
ਠੀਕ ਆ ਫਿਰ। ਐਂਡ ਹੀ ਆ ਗਏ।
ਵੇਖ ਸ਼ੰਭੂ, ਸਾਰੀਆਂ ਏਦਾਂ ਦੀਆਂ, ਭਾਵੇਂ ਏਦਾਂ ਹੀ ਥੱਲੇ ਬਹਿ ਜਾਈਏ ਸਾਰੀਆਂ ਦੇ।
ਹਾਂ, ਇਹਦੀ ਫਿਰ ਆਪਣਾ ਸ਼ੇਰਾ ਜੀ ਕੀਮਤ ਆ?
ਸੰਦੀਪ ਵੀਰ, ਮਹੀਂ ਕਿੰਨੇ ਰੁਪਈਆਂ ਦੀ, ਜਿੰਨੇ ਦੀ ਆਖੀ ਵਿਕਦੀ ਕਿ ਨਹੀਂ? ਸੰਦੀਪ ਵੀਰ, 1.25 ਲੱਖ ਦੀ ਮਹੀਂ ਦੇਣੀ ਹੈ, ਵਿੱਚ ਛੋਟ ਕਰ ਦਾਂਗੇ।
ਵੇਖ ਲਓ, ਬਿਲਕੁਲ ਜਾਇਜ਼ ਮੁੱਲ ਆ।
ਬਿਲਕੁਲ ਜਾਇਜ਼ ਮੁੱਲ ਆ ਸੰਦੀਪ ਵੀਰ, ਵੇਖ ਲਾ।
ਥਣ ਵਿਖਾ ਕਰਾਂ ਦੀ।
ਏਡੀ ਮੈਂਹ ਸੰਦੀਪ ਵੀਰ, ਮੇਰੀ ਗੱਲ ਸੁਣੋ।
ਹਾਂਜੀ।
ਭਾਅ ਨਾ ਜਿੱਦਾਂ ਮਿਲੀ ਦੇ ਦੇਣੀ, ਜੇ ਮੈਂ ਡੇਢ ਵੀ ਮੁੱਲ ਕਰਦਾ ਤਾਂ ਵੀ ਮੈਂਹ ਵਿਕਣੀ ਸੀ। ਤੁਹਾਨੂੰ ਵੀ ਪਤਾ, ਡੇਢ ਵੀ ਮੁੱਲ ਕਰਦਾ ਤਾਂ ਵੀ। ਕੱਟੀ ਵੀ ਵਿਖਾ ਦੇ ਮਗਰ।
ਵਿਖਾ ਦੇ, ਬਹੁਤ ਸੋਹਣੀ।
ਜੈਡ ਬਲੈਕ ਆ ਮਹੀਂ, ਕੱਟੀ ਵੀ, ਕੱਟੀ ਕਿੱਡੀ।
ਤੇ ਆਹ?
ਸੰਦੀਪ ਵੀਰ, ਆ ਵੀ ਤਾਜੀ ਮੈਂਹ ਸੂਈ ਆ, ਤੀਜੇ ਦਿਨ ਦੀ, 10 ਕਿਲੋ ਬੌਲਾ ਹੋਊਗਾ ਮੈਂਹ ਥੱਲੇ।
10 ਕਿਲੋ ਬੌਲਾ ਤੀਜੇ ਦਿਨ ਦਾ, ਆ ਵੀ।
ਵੇਖ ਥਣ ਲੇਵਾ।
ਠੀਕ ਆ, ਇਹ ਵੀ ਤੋਰੀਏ ਆਪਾਂ।
ਆ ਵੇਖ ਸੰਦੀਪ ਵੀਰ, ਚਵਾ ਲੱਗਾ ਕਿਤੇ ਮਹੀਂ ਨੂੰ।
ਬਸ ਠੀਕ ਆ।
ਆ ਵੇਖ ਸ਼ੰਭੂ, ਮੋਟੀ ਮੋਟੀ ਧਾਰ। 10 ਕਿਲੋ ਬੌਲਾ ਆ ਮਹੀਂ, 13-14 ਕਿਲੋ ਦੁੱਧ ਦਊਗੀ। 10 ਕਿਲੋ ਬੋਦੇ ਤੋਂ ਚੱਲੀ ਆ।
ਤੋਰੋ ਕਰਾਂ। ਲਓ ਜੀ, ਇਹ ਵੀ ਜੈਡ ਬਲੈਕ ਹੀ ਆ।
ਹਾਂ, ਵੱਡੀ ਮੈਂਹ ਸੰਦੀਪ, ਦੁੱਧ ਵਾਲੀ, ਡੇਅਰੀ ਵਾਲੀ ਮਹੀਂ।
ਨਹੀਂ, ਠੀਕ ਹੈ ਫਿਰ। ਚੁਆਈ ਬਿਲਕੁਲ ਵਧੀਆ ਜੀ।
ਇੱਕ ਨੰਬਰ ਚਵਾਈ ਦੇ ਨਾਲ ਸੰਦੀਪ ਵੀਰ ਗਲਤ ਕੋਈ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਆਈਆਂ ਸਾਰੀਆਂ।
ਚਲੋ ਠੀਕ ਹੈ ਜੀ। ਹਾਂਜੀ ਫਿਰ।
ਸੰਦੀਪ ਵੀਰ, ਕਿੰਨੇ ਹੀ ਦੇ ਦਈਏ?
ਐਡੀ ਵੱਡੀ ਮੈਂਹ 1.25 ਲੱਖ ਮੁੱਲ ਕੀਤਾ, ਫਿਰ ਇਹਦਾ ਕਿੰਨਾ ਕਰਨਾ ਤੁਸੀਂ?
ਇਹ ਵੀ ਵੱਡੀ ਹੈ, ਛੋਟੀ ਇਹ ਵੀ ਨੀ ਗੀ।
ਇਹਦਾ ਫਿਰ ਇੰਨਾ ਹੀ ਕਰਨਾ।
ਨਹੀਂ, ਓਨਾ ਨਹੀਂ ਕਰਨਾ।
ਘੱਟ?
ਘੱਟ ਕਰਨਾ ਸੰਦੀਪ ਵੀਰ।
ਵਾਹ ਜੀ।
ਮੁੱਲ 1.10 ਤੇ 1.5 ਦੀ ਹਾਂ ਨਾ ਮਹੀਂ ਦੇਣੀ ਆ, ਵੇਖ ਲਾ ਸੰਦੀਪ ਵੀਰ।
ਵੇਖ ਲਓ, ਆ ਗਿਆ ਟਾਈਮ ਉਹੀ ਸ਼ੇਰੇ ਦਾ। ਬਿਲਕੁਲ ਜਾਇਜ਼ ਕੀਮਤ ਦਾ ਭਾਅ ਆ ਗਿਆ।
ਸੰਦੀਪ ਵੀਰ, ਮੈਂ
ਸੌਣ ਹਜੇ ਸ਼ੁਰੂ ਨਹੀਂ ਹੋਇਆ, ਇਹਨਾਂ ਨੇ ਪਹਿਲਾਂ ਘਟਾ
ਪਹਿਲਾਂ ਘਟਾ ਤੇ। ਨਹੀਂ ਸੰਦੀਪ ਵੀਰ, ਜਿਹੜੇ ਹਿਸਾਬ ਨਾਲ ਮਹੀਆਂ ਮਿਲੀਆਂ ਉਸੇ ਆ ਕੱਟੀ ਵੇ ਹੁਣ, ਇਹਦਾ ਮੈਂ ਸਵਾ ਵੀ ਮੁੱਲ ਪਾਉਂਦਾ ਤਾਂ ਵੀ ਵਿਕਣੀ ਸੀ ਕੱਟੀ, ਹੀਰੇ ਵਰਗੀ ਕੱਟੀ ਆ। ਬਾਕੀ ਜੋ ਸੰਦੀਪ ਵੀਰ ਦੱਸਿਆ ਨਾ, ਉਹੀ ਨਿਕਲੂਗਾ। ਦੋ ਟਾਈਮ ਚੋ ਲੇ ਕੋਈ, ਤਿੰਨ ਟਾਈਮ ਚੋ ਲੇ, ਆਪਣੀ ਤਸੱਲੀ ਕਰਕੇ ਲਓ। ਮਹੀਆਂ ਆਪਾਂ ਫਿਰ ਤੁਰ ਕੇ ਲਈਆਂ, ਨਾ ਤੇ ਆਪਾਂ ਹਰਿਆਣੇ ਗਏ ਤੇ ਨਾ ਆਪਾਂ ਮੰਡੀ ਗਏ।
ਚਲੋ।
ਆਪਾਂ ਇੱਥੋਂ ਮਹੀਆਂ ਲਈਆਂ ਨੇ ਕੱਲੀ ਕੱਲੀ ਮਹੀਂ। ਸੰਦੀਪ ਵੀਰ, ਉੱਧਰ ਜਾਵਾਂਗੇ ਨਾ, ਇਕੱਠੀ ਗੱਡੀ ਭਰ ਕੇ ਲਿਆਉਣੀ ਪੈਣੀ ਆ। ਜੇ ਚਾਰ ਚੰਗੀਆਂ ਪੈ ਗਈਆਂ, ਦੋ ਵਿੱਚ ਮਾੜੀਆਂ ਪੈ ਗਈਆਂ, ਇਹ ਕੱਲੀ ਕੱਲੀ ਮਹੀਂ ਫਿਰ ਤੁਰ ਕੇ ਲਈ ਆ।
ਬਸ ਠੀਕ ਆ।
ਹੁਣ ਸੰਦੀਪ ਵੀਰ, ਮਲਵੈਣਾ ਮਈਆਂ ਕਹਿੰਦੇ ਆਪਣੀਆਂ, ਜੇ 100 ਮਹੀਂ ਵਿਕਦੀ ਆ ਤੇ 70 ਮਹੀਆਂ ਜਾਂਦੀਆਂ ਮਾਲ ਵਿੱਚ।
ਉਹ ਸਾਰੀਆਂ ਬਣ ਗਈਆਂ।
ਜਾਂਦੀਆਂ ਬਾਈ ਜੀ, ਜਾਂਦੀਆਂ।
ਤੇ ਵਿੱਚੋਂ 25 30 ਚੱਲ, ਆਪਾਂ ਇੱਕ ਉਹ ਨਹੀਂ ਸਹੁੰ ਨਹੀਂ ਖਾਣੀ ਵੀ ਆਪਣਾ ਸ਼ਰਤ ਰੱਖ ਲੈਨੇ, ਮਹੀਂ ਕੋਈ ਇੱਥੋਂ ਦੀ ਸਾਬਤ ਕਰ ਦੇ, ਮਹੀਂ ਵਿਕਣੀ ਹੈ। ਸਹੀ ਗੱਲ ਹੈ ਨਾ? ਬਾਕੀ ਭਰਾ ਮੇਰੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ, ਜਿੱਦਾਂ ਦਾ ਕੰਮ ਜੇ ਕਿਸੇ ਨੇ ਮਾੜਾ ਕੀਤਾ ਉਹ ਕਰੋ, ਦੱਸੋ, ਉੱਤੇ ਆਪਣਾ ਨੰਬਰ ਲਿਖੋ ਵੀ ਇਸ ਬੰਦੇ ਨੇ ਮੇਰੇ ਨਾਲ ਆਹ ਧੱਕਾ ਕੀਤਾ ਆ ਤੇ ਮੈਂ ਆਹ ਗੱਲ ਆ। ਬਾਕੀ ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਧੰਨਵਾਦ, thank you ਜੀ।